ਤਰ੍ਹਾਂ ਕਰਕੇ ਆਪਾਂ ਮਾਫ ਹਰੇਕ ਦੇ ਪਾਪ ਜਿਹੜੇ ਮਾਫ ਕਰਨੇ ਆ। ਆਪਾਂ ਵੀ ਮਾਫੀ ਮੰਗਣੀ, ਜੇ ਆਪਣੇ ਕੋਲ ਜਾਣੇ ਅਣਜਾਣ 'ਚ ਕੋਈ ਪਾਪ ਹੋ ਗਿਆ, ਆਪਾਂ ਪਰਮੇਸ਼ਰ ਤੋਂ ਮਾਫੀ ਮੰਗਣੀ ਆ। ਹਾਲੇਲੂਇਆ। ਉਹਨੂੰ ਕਹਿਣਾ, ਪਰਮੇਸ਼ਰ ਅੱਗੇ ਤੋਂ ਮੈਨੂੰ ਤੂੰ ਕੀ ਕਰ, ਸ਼ੁੱਧ ਕਰ। ਹਾਲੇਲੂਇਆ। ਤੇ ਮੈਂ ਕੋਈ ਅੱਗੇ ਤੋਂ ਪਾਪ ਨਾ ਕਰਾਂ, ਮੈਂ ਤੇਰੇ ਵਾਲੇ ਕੰਮ ਕਰਾਂ। ਸੱਚਮੁੱਚ ਜਦੋਂ ਪਰਮੇਸ਼ਰ 'ਚ ਆਪਾਂ ਆ ਗਏ, ਆਪਾਂ ਕਿਹਦੇ ਕੰਮ ਕਰਨੇ ਆ? ਪਰਮੇਸ਼ਰ ਵਾਲੇ ਕੰਮ ਕਰਨੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੇ ਹੋਰ ਅੱਗੇ ਵਧਣਾ ਵਾ। ਐ ਨਹੀਂ ਵੀ ਆਪਾਂ ਜੇ ਪਹਿਲਾਂ ਹੋ ਗਏ ਤਾਂ ਪਿੱਛੇ ਚਲੇ ਜਾਣਾ, ਨਹੀਂ, ਆਪਾਂ ਅੱਗੇ ਹੀ ਵਧਣਾ ਵਾ। ਹਾਲੇਲੂਇਆ। ਇਸ ਤਰ੍ਹਾਂ ਕੰਮ ਆਪਾਂ ਕਿਹੜੇ ਕਰਨੇ ਆ? ਪਰਮੇਸ਼ਰ ਵਾਲੇ ਕਰਨੇ ਆ। ਪ੍ਰਭੂ ਨੂੰ ਕਿਹਾ ਕਰੋ, ਪ੍ਰਭੂ ਮੇਰੇ ਜੀਵਨ 'ਚ ਤੇਰੀ ਮਰਜ਼ੀ ਹੋਵੇ ਹੋਵੇ ਮੈਂ ਤੇਰੇ ਵਾਲੇ ਕੰਮ ਕਰਾਂ। ਹਾਲੇਲੂਇਆ। ਸੰਸਾਰ ਵਾਲੇ ਕੰਮ ਤਾਂ ਆਪਾਂ ਬਹੁਤ ਕਰ ਲਏ, ਸੰਸਾਰ ਤੋਂ ਆਪਾਂ ਦਿਲ ਥੋੜ੍ਹਾ ਥੋੜ੍ਹਾ ਮਨ ਨੂੰ ਮੋੜਨਾ ਵਾ। ਹਾਲੇਲੂਇਆ। ਜੇ ਆਪਾਂ ਉਹਨਾਂ 'ਚ ਖੁੱਭੇ ਰਹੇ, ਫਿਰ ਆਪਾਂ ਪ੍ਰਭੂ ਦੀ ਸੇਵਾ ਨਹੀਂ ਕਰ ਸਕਦੇ ਗੇ। ਹਾਲੇਲੂਇਆ, ਹਾਲੇਲੂਇਆ। ਅੱਜ ਪਰਮੇਸ਼ਰ ਦਾ ਕੀ ਕਹਿੰਦਾ? ਪਰਮੇਸ਼ਰ ਨੇ ਕਹਿੰਦਾ, ਜਦੋਂ ਯਿਸੂ ਚੇਲਿਆਂ ਨੂੰ ਦਿਖਿਆ, ਕਹਿੰਦਾ ਫਿਰ ਉਸੇ ਦਿਨ ਜੋ ਹਫ਼ਤੇ ਦਾ ਪਹਿਲਾ ਦਿਨ ਸੀ, ਸੰਝ ਹੋਈ, ਜਿੱਥੇ ਉਹ ਚੇਲੇ ਸਨ ਅਤੇ ਯਹੂਦੀਆਂ ਦੇ ਡਰ ਦੇ ਮਾਰੇ ਬੂਹੇ ਵੱਜੇ ਹੋਏ ਸਨ, ਯਿਸੂ ਆਇਆ ਤੇ ਵਿਚਕਾਰ ਖਲੋ ਕੇ ਉਹਨਾਂ ਨੂੰ ਆਖਿਆ, ਤੁਹਾਡੀ ਸ਼ਾਂਤੀ ਹੋਵੇ। ਹਾਲੇਲੂਇਆ। ਕੀ ਕਹਿੰਦਾ? ਤੁਹਾਡੀ ਸ਼ਾਂਤੀ ਹੋਵੇ। ਹਾਲੇਲੂਇਆ। ਫਿਰ ਕੀ ਕੀਤਾ? ਕਹਿੰਦਾ ਇਹ ਕਹਿ ਕੇ ਉਸਨੇ ਆਪਣੇ ਹੱਥ ਤੇ ਵੱਖੀ ਉਹਨਾਂ ਨੂੰ ਵਿਖਾਈ, ਤਾਂ ਚੇਲੇ ਪ੍ਰਭੂ ਨੂੰ ਵੇਖ ਕੇ ਨਿਹਾਲ ਹੋਏ। ਹਾਲੇਲੂਇਆ। ਜਦੋਂ ਉਹਨੇ ਆਪਦੇ ਹੱਥ ਦਿਖਾਏ ਤੇ ਵੱਖੀ ਤੇ ਜਿੱਥੇ ਨੇਜਾ ਵੱਜਿਆ ਸੀ ਉਹ ਦਿਖਾਈ, ਤਾਂ ਉਹਦੇ ਚੇਲੇ ਕੀ ਕੀਤਾ? ਨਿਹਾਲ ਹੋ ਗਏ। ਹਾਲੇਲੂਇਆ। ਕਹਿੰਦਾ ਤਦ ਯਿਸੂ ਨੇ ਫੇਰ ਉਹਨਾਂ ਨੂੰ ਆਖਿਆ, ਤੁਹਾਡੀ ਸ਼ਾਂਤੀ ਹੋਵੇ। ਜਿਵੇਂ ਪਿਤਾ ਨੇ ਮੈਨੂੰ ਘੱਲਿਆ ਸੀ, ਉਸੇ ਤਰ੍ਹਾਂ ਮੈਂ ਵੀ ਤੁਹਾਨੂੰ ਘੱਲਦਾ ਹਾਂ। ਹਾਲੇਲੂਇਆ। ਕਹਿੰਦਾ ਉਸਨੇ ਇਹ ਕਹਿ ਕੇ ਉਹਨਾਂ ਉੱਤੇ ਫੂਕ ਮਾਰੀ ਅਤੇ ਕਿਹਾ, ਤੁਸੀਂ ਪਵਿੱਤਰ ਆਤਮਾ ਲਓ। ਹਾਲੇਲੂਇਆ, ਹਾਲੇਲੂਇਆ। ਜਦੋਂ ਸੱਚਮੁੱਚ ਪ੍ਰਭੂ ਦਾ ਪਵਿੱਤਰ ਆਤਮਾ ਆਉਂਦਾ, ਆਪਾਂ ਉਹਨੂੰ ਇੱਕ ਵਾਰੀ ਆਪਣੇ ਕੋਲੇ ਆ ਗਿਆ, ਆਪਾਂ ਉਹਨੂੰ ਵੱਖ ਨਹੀਂ ਕਰਨਾ। ਵੱਖ ਕਦੋਂ ਹੁੰਦਾ ਵੇ? ਜਦੋਂ ਆਪਾਂ ਉਹਦੇ ਹੁਕਮ ਨਹੀਂ ਮੰਨਦੇ ਗੇ। ਹਾਲੇਲੂਇਆ, ਹਾਲੇਲੂਇਆ। ਇੱਕ ਆਪਾਂ ਬਪਤਿਸਮਾ ਲੈਂਦੇ ਹਾਂ ਪਾਣੀ ਦਾ, ਇੱਕ ਆਪਾਂ ਨੂੰ ਪਵਿੱਤਰ ਆਤਮਾ ਨਾਲ ਆਪਣਾ ਉਹ ਪਵਿ- ਆਪਣਾ ਇੱਕ ਆਤ ਹੁੰਦਾ ਵਾ, ਬਪਤਿਸਮਾ ਹੁੰਦਾ ਪਵਿੱਤਰ ਆਤਮਾ ਦਾ। ਹਾਲੇਲੂਇਆ। ਉਹਨੂੰ ਆਪਾਂ ਦੂਰ ਨਹੀਂ ਕਰਨਾ ਗਾ। ਜਦੋਂ ਪਰਮੇਸ਼ਰ ਕਹਿੰਦਾ ਮੈਂ ਜਦੋਂ ਦੇ ਦੇਵਾਂ, ਆਪਾਂ ਉਹਨੂੰ ਸੰਭਾਲ ਕੇ ਰੱਖਣਾ ਵਾ। ਹਾਲੇਲੂਇਆ। ਕਹਿੰਦਾ ਅਤੇ ਕਿਹਾ, ਜਿਨ੍ਹਾਂ ਦੇ ਪਾਪ ਤੁਸੀਂ ਮਾਫ ਕਰੋ ਉਹ ਉਹਨਾਂ ਨੂੰ ਮਾਫ ਕੀਤੇ ਜਾਂਦੇ ਹਨ, ਜਿਨ੍ਹਾਂ ਦੇ ਤੁਸੀਂ ਕਾਇਮ ਰੱਖੋ ਉਹਨਾਂ ਦੇ ਕਾਇਮ ਰਹੇ ਹਨ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਮਾਫ ਹਰੇਕ ਦੇ ਪਾਪ ਜਿਹੜੇ ਮਾਫ ਕਰਨੇ ਆ। ਆਪਾਂ ਵੀ ਮਾਫੀ ਮੰਗਣੀ, ਜੇ ਆਪਣੇ ਕੋਲ ਜਾਣੇ ਅਣਜਾਣ 'ਚ ਕੋਈ ਪਾਪ ਹੋ ਗਿਆ, ਆਪਾਂ ਪਰਮੇਸ਼ਰ ਤੋਂ ਮਾਫੀ ਮੰਗਣੀ ਹੈ। ਹਾਲੇਲੂਇਆ। ਉਹਨੂੰ ਕਹਿਣਾ, ਪਰਮੇਸ਼ਰ ਅੱਗੇ ਤੋਂ ਮੈਨੂੰ ਤੂੰ ਕੀ ਕਰ, ਸ਼ੁੱਧ ਕਰ। ਹਾਲੇਲੂਇਆ। ਤੇ ਮੈਂ ਕੋਈ ਅੱਗੇ ਤੋਂ ਪਾਪ ਨਾ ਕਰਾਂ, ਮੈਂ ਤੇਰੇ ਵਾਲੇ ਕੰਮ ਕਰਾਂ। ਸੱਚਮੁੱਚ ਜਦੋਂ ਪਰਮੇਸ਼ਰ 'ਚ ਆਪਾਂ ਆ ਗਏ, ਆਪਾਂ ਕਿਹਦੇ ਕੰਮ ਕਰਨੇ ਆ? ਪਰਮੇਸ਼ਰ ਵਾਲੇ ਕੰਮ ਕਰਨੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਦੇ ਹੋਰ ਅੱਗੇ ਵਧਣਾ ਵਾ। ਐ ਨਹੀਂ ਵੀ ਆਪਾਂ ਜੇ ਪਹਿਲਾਂ ਹੋ ਗਏ ਤਾਂ ਪਿੱਛੇ ਚਲੇ ਜਾਣਾ, ਨਹੀਂ, ਆਪਾਂ ਅੱਗੇ ਹੀ ਵਧਣਾ ਵਾ। ਹਾਲੇਲੂਇਆ। ਸੱਚਮੁੱਚ ਜਦੋਂ ਪਰਮੇਸ਼ਰ ਆ ਗਿਆ, ਜਿਹੜੀ ਇੱਕ ਥਾਂ ਬਚਨ ਲਿਖਿਆ ਹੋਇਆ ਉਹ ਕੀ ਸੀਗਾ? ਦਸ ਸੀਗੀਆਂ, ਪੰਜ ਤਾਂ ਵਿੱਚ ਸੀਗੀਆਂ ਸਿਆਣੀਆਂ ਇਸਤਰੀਆਂ, ਪੰਜ ਸੀ ਮੂਰਖਣੀਆਂ। ਹਾਲੇਲੂਇਆ। ਉਹ ਜਦੋਂ ਪ੍ਰਭੂ ਯੀਸ਼ੂ ਨੇ ਆਉਣਾ ਸੀ, ਉਹ ਮਸਾਲਾ ਲੈ ਕੇ ਗਈਆਂ, ਉਹਨਾਂ ਨੂੰ ਮਿਲਣ ਵਾਸਤੇ ਗਈਆਂ। ਜਿਹੜੀਆਂ ਚਤਰ ਸੀ, ਸਿਆਣੀਆਂ ਸੀ, ਉਹਨਾਂ ਨੇ ਮਸਾਲਾ ਵੀ ਲੈ ਲਈਆਂ ਅਤੇ ਉਹਨਾਂ ਨੇ ਨਾਲ ਆਪਣੇ ਤੇਲ ਵੀ ਲੈ ਲਿਆ, ਕੁੱਪੀਆਂ 'ਚ ਪਾ ਲਿਆ, ਜਦੋਂ ਜੇ ਪ੍ਰਭੂ ਯੀਸ਼ੂ ਜੀ ਲੇਟ ਆਏ ਤਾਂ ਆਪਣਾ ਤੇਲ ਨਾ ਮੁੱਕ ਜੇ। ਹਾਲੇਲੂਇਆ। ਜਿਹੜੀਆਂ ਪੰਜ ਸੀ ਮੂਰਖਣੀਆਂ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਮਸਾਲਾ ਹੀ ਭਰ ਲਈਆਂ, ਤੇਲ ਤਾਂ ਨਾਲ ਲਿਆ ਹੀ ਨਾ। ਹਾਲੇਲੂਇਆ। ਜਦੋਂ ਪ੍ਰਭੂ ਯੀਸ਼ੂ ਜੀ ਆ ਗਿਆ, ਉਹ ਸੌਂ ਗਏ, ਸਾਰੀਆਂ ਹੀ ਸੌਂ ਗਈਆਂ। ਜਿਹੜੀਆਂ ਚਤਰ ਸਿਆਣੀਆਂ ਸੀ ਉਹ ਜਾਗਦੇ ਨੇ, ਉਹਨਾਂ ਨੂੰ ਪਤਾ ਸੀ ਪ੍ਰਭੂ ਯੀਸ਼ੂ ਜੀ ਆਉਣ ਵਾਲੇ ਹੈ। ਜਦੋਂ ਉਹ ਉੱਠੀਆਂ ਤਾਂ ਉਹਨਾਂ ਦੀਆਂ ਮਸਾਲਾਂ 'ਚ ਤੇਲ ਵੀ ਮੁੱਕ ਗਿਆ। ਹਾਲੇਲੂਇਆ। ਉਹ ਕਹਿੰਦੀਆਂ ਸਾਨੂੰ ਤੇਲ ਦਿਓ। ਉਹ ਕਹਿੰਦੀਆਂ ਤੁਸੀਂ ਹੁਣ ਜਾ ਕੇ ਦੁਕਾਨ ਤੋਂ ਲਿਓ, ਸਾਡਾ ਤੇਲ ਥੁੜ ਜੂਗਾ। ਉਹ ਤੇਲ ਲੈਣ ਚਲੀਆਂ ਗਈਆਂ, ਉਦੋਂ ਨੂੰ ਪ੍ਰਭੂ ਯੀਸ਼ੂ ਜੀ ਆ ਗਏ। ਹਾਲੇਲੂਇਆ। ਜਿਹੜੀਆਂ ਤਿਆਰ ਸੀਗੀਆਂ ਉਹਨਾਂ ਨੂੰ ਉਹ ਲੈ ਗਿਆ, ਦੂਜੀਆਂ ਖੜੀਆਂ ਰਹਿ ਗਈਆਂ। ਹਾਲੇਲੂਇਆ। ਉਹ ਬਾਹਰ ਖੜਕਾਉਣ, ਪ੍ਰਭੂ ਸਾਨੂੰ ਵੀ ਲੈ ਜਾਓ। ਕਹਿੰਦਾ ਮੈਂ ਨਹੀਂ ਤੁਹਾਨੂੰ ਜਾਣਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪ੍ਰਭੂ ਪ੍ਰਭੂ ਵੀ ਕਰਦੇ ਹਾਂ, ਜਦੋਂ ਪ੍ਰਭੂ ਆਵੇ ਆਪਾਂ ਨੂੰ ਉਹ ਵੇਖੇ ਤੇ ਆਪਾਂ ਮੁੜ ਕੇ ਆਪਾਂ ਨੂੰ ਸਿਆਣੇ ਵੀ ਨਾ। ਹਾਲੇਲੂਇਆ। ਇਸ ਤਰ੍ਹਾਂ ਕੰਮ ਆਪਾਂ ਕਿਹੜੇ ਕਰਨੇ ਆ? ਪਰਮੇਸ਼ਰ ਵਾਲੇ ਕਰਨੇ ਆ। ਪ੍ਰਭੂ ਨੂੰ ਕਿਹਾ ਕਰੋ, ਪ੍ਰਭੂ ਮੇਰੇ ਜੀਵਨ 'ਚ ਤੇਰੀ ਮਰਜ਼ੀ ਹੋਵੇ ਹੋਵੇ ਮੈਂ ਤੇਰੇ ਵਾਲੇ ਕੰਮ ਕਰਾਂ। ਹਾਲੇਲੂਇਆ। ਸੰਸਾਰ ਵਾਲੇ ਕੰਮ ਤਾਂ ਆਪਾਂ ਬਹੁਤ ਕਰ ਲਏ, ਸੰਸਾਰ ਤੋਂ ਆਪਾਂ ਦਿਲ ਥੋੜ੍ਹਾ ਥੋੜ੍ਹਾ ਮਨ ਨੂੰ ਮੋੜਨਾ ਵਾ। ਹਾਲੇਲੂਇਆ। ਜੇ ਆਪਾਂ ਉਹਨਾਂ 'ਚ ਖੁੱਭੇ ਰਹੇ, ਫਿਰ ਆਪਾਂ ਪ੍ਰਭੂ ਦੀ ਸੇਵਾ ਨਹੀਂ ਕਰ ਸਕਦੇ ਗੇ। ਹਾਲੇਲੂਇਆ। ਉਹ ਕੀ ਕਹਿੰਦਾ, ਜੇ ਇੱਕ ਬੰਦਾ ਦੋਵਾਂ ਬੇੜੀਆਂ 'ਚ ਪੈਰ ਨਹੀਂ ਰੱਖ ਸਕਦਾ, ਡੁੱਬੂਗਾ ਹੀ ਕਿ ਨਹੀਂ ਡੁੱਬਦਾ ਗਾ? ਡੁੱਬੂਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਸੰ ਪ੍ਰਭੂ ਤੋਂ ਮੰਗਿਆ ਕਰੋ, ਪ੍ਰਭੂ ਮੈਂ ਤੇਰੇ ਵਾਲੇ ਕੰਮ ਕਰਾਂ, ਮੈਂ ਹੋਰ ਅੱਗੇ ਵਧਾਂ, ਮੈਂ ਤਾਂ ਬਚੀ ਹਾਂ, ਮੈਂ ਹੋਰ ਰੂਹਾਂ ਬਚਾਵਾਂ। ਹਾਲੇਲੂਇਆ। ਜੇ ਆਪਾਂ ਰੂਹਾਂ ਫੇਰ ਹੀ ਬਚਾਵਾਂਗੇ ਜੇ ਆਪਾਂ ਪ੍ਰਭੂ ਵਾਲੇ ਕੰਮ ਕਰਾਂਗੇ ਤਾਂ। ਇਸ ਤਰ੍ਹਾਂ ਕਰਕੇ ਆਪਣਾ ਬਚਨ ਆਪਣੇ ਕਿੱਥੇ ਹੋਣਾ ਚਾਹੀਦਾ ਵਾ? ਮੂੰਹ ਦੇ ਵਿੱਚ ਹੋਣਾ ਚਾਹੀਦਾ। ਕਿਸੇ ਨਾਲ ਆਪਾਂ ਗੱਲ ਕਰੀਏ, ਬਚਨਾਂ ਰਾਹੀਂ ਗੱਲ ਕਰੀਏ। Hallelujah, hallelujah. ਧੰਨਵਾਦ ਕਰੋ ਪਰਮੇਸ਼ਰ ਦਾ ਜੇ ਆਪਾਂ ਨੂੰ ਉਹਨੇ ਇਕੱਠਿਆਂ ਕੀਤਾ ਇਸ ਜਗ੍ਹਾ ਦੇ ਉੱਤੇ। ਪਰਮੇਸ਼ਰ ਦੇ ਸਵਰਗਦੂਤਾਂ ਦਾ ਧੰਨਵਾਦ ਕਰੋ, ਆਪਣੀ ਜਗ੍ਹਾ 'ਤੇ ਲੈ ਕੇ ਆਇਆ। ਹਾਲੇਲੂਇਆ।